ਫਾਲਸੇ ਦੀ ਫਲ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਹੌਲੀ ਹੌਲੀ ਇਹ ਪੱਕ ਰਿਹਾ ਹੈਗਾ। 10 ਕੁ ਦਿਨਾਂ ਬਾਅਦ ਬਿਲਕੁਲ ਇਹ ਸਾਰਾ ਹੀ ਪੱਕ ਜਾਏਗਾ। ਨੈਚੁਰਲ ਤਰੀਕੇ ਨਾਲ ਇਹਨੂੰ ਉਗਾਇਆ ਗਿਆ ਹੈ ਤੇ ਵਿੱਚੋਂ ਵਿੱਚੋਂ ਕੁਝ ਫਰੂਟ ਹਰਾ ਤੇ ਕੁਝ ਪੱਕ ਗਿਆ। ਲੱਗਿਆ ਤਾਂ ਬਹੁਤ ਜ਼ਿਆਦਾ ਹੈਗਾ ਇਸ ਵਾਰ ਫਰੂਟਿੰਗ। ਹੌਲੀ ਹੌਲੀ ਜਿਵੇਂ ਜਿਵੇਂ ਉਹ ਇਹਦੀ ਬ੍ਰਾਂਚ ਟਹਿਣੀ ਉਹ ਵਧੀ ਜਾਂਦੀ, ਉਵੇਂ ਉਵੇਂ ਇਹਨੂੰ ਫਲ ਵੀ ਲੱਗੀ ਜਾਂਦਾ ਤੇ ਪਿਛਲਾ ਜਿਹੜਾ ਹੈਗਾ ਪੁਰਾਣਾ ਉਹ ਪੱਕੀ ਜਾਂਦਾ ਹੈਗਾ। ਇਹ ਫਾਲਸਾ ਜਿਹੜਾ ਉਗਾਉਣਾ ਬਹੁਤ ਹੀ ਸੌਖਾ ਹੈਗਾ ਜੀ ਤੇ ਇਹਦੇ ਫਲ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਡੈਸੀਡੂਅਸ ਪਲਾਂਟ ਹੈ। ਇਹ ਦਸੰਬਰ ਜਨਵਰੀ ਦੇ ਵਿੱਚ ਲੱਗਦਾ। ਨਾ ਇਹਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ, ਨਾ ਕੋਈ ਇਸ ਦੀ ਕੋਈ ਖਾਦ ਜਾਂ ਕੋਈ ਸਪਰੇਅ ਜਾਂ ਇਸ ਤਰ੍ਹਾਂ ਕੋਈ ਨਹੀਂ ਹੁੰਦੀ। ਇੱਕ ਇਹਦੇ ਵਿੱਚ ਮੇਨ ਗੱਲ ਜਿਹੜੀ ਧਿਆਨ ਦੇਣ ਵਾਲੀ ਉਹ ਇਹ ਹੈਗੀ ਹੈ ਕਿ ਸਾਨੂੰ ਹਰ ਵਾਰੀ ਜਦੋਂ ਇਹ ਡੋਰਮੈਂਸੀ ਵਿੱਚ ਪਲਾਂਟ ਚਲਾ ਜਾਵੇ, ਉਦੋਂ ਇਹਦੀ ਸਾਡੀ ਕਟਿੰਗ ਕਰਨੀ ਪੈਂਦੀ ਹਰ ਸਾਲ। ਫਿਰ ਇਹ ਨਵੀਂ ਬ੍ਰਾਂਚਸ ਕੱਢਦਾ ਹੈਗਾ, ਉਹ 'ਤੇ ਇਹ ਫੁੱਲ ਆਉਂਦੇ ਤੇ ਫੁੱਲਾਂ ਦਾ ਫਿਰ ਉਹ ਮੱਖੀਆਂ ਜਾਂ ਕੀੜੇ ਮਕੌੜੇ ਉਹਦਾ ਪੋਲੀਨੇਸ਼ਨ ਕਰਦੇ ਤੇ ਫਿਰ ਫਰੂਟ ਸੈੱਟ ਹੋ ਜਾਂਦਾ। ਤੇ ਮਈ ਦੇ ਪਹਿਲੇ ਹਫਤੇ, ਦੂਜੇ ਹਫਤੇ ਵਿੱਚ ਫੁੱਲ ਫਰੂਟਿੰਗ ਮਿਲ ਕੇ ਪੱਕ ਜਾਂਦੀ ਹੈ ਇਹਦੀ।